ਕਿਉਂਕਿ Gurbani ਪੜ੍ਹਨ ਤੋਂ ਬਾਅਦ ਜਦੋਂ ਸਮਝਾਂਗੇ, ਅਰਥ ਪੜ੍ਹਾਂਗੇ, ਫਿਰ ਸਪਸ਼ਟ ਹੋ ਜਾਏਗਾ ਕਿ ਗੁਰੂ ਪਿਤਾ ਜੀ ਕੀ ਕਹਿਣਾ ਚਾਹੁੰਦੇ ਨੇ। Gurbani ਸੁਖੈਨ ਤਰੀਕੇ ਨਾਲ ਸਤਿਗੁਰਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਉਚਾਰਨ ਕੀਤੀ ਹੈ, ਪਰ ਅਸੀਂ ਬਾਣੀ ਨੂੰ ਪੜ੍ਹਿਆ ਨਹੀਂ, ਬਾਣੀ ਨੂੰ ਸਮਝਿਆ ਨਹੀਂ, ਤਾਂ ਕਰਕੇ ਸਾਨੂੰ ਔਖੀ ਲੱਗਦੀ ਹੈ। ਨਹੀਂ ਤਾਂ ਸਤਿਗੁਰਾਂ ਦੀ ਬਾਣੀ ਬੜੀ ਸੌਖੀ ਹੈ। ਸਾਡੇ ਬਜ਼ੁਰਗ, ਸਾਡੇ ਵੱਡੇ ਵਡੇਰੇ ਪੜ੍ਹਿਆ ਕਰਦੇ ਸਨ, ਸੁਣਿਆ ਕਰਦੇ ਸਨ, ਉਹ ਜੁੜਿਆ ਕਰਦੇ ਸਨ, ਤਾਂਹੀਓ ਆਪਣਾ ਜੀਵਨ ਸਤਿਗੁਰਾਂ ਉੱਤੋਂ ਨਿਸ਼ਾਵਰ ਕਰ ਦਿੰਦੇ ਸੀ, ਕੁਰਬਾਨ ਕਰ ਦਿੰਦੇ ਸੀ, ਕਿਉਂਕਿ ਉਹਨਾਂ ਨੇ ਬਾਣੀ ਨੂੰ ਪੜ੍ਹਿਆ ਵੀ ਸੀ, ਬਾਣੀ ਨੂੰ ਸਮਝਿਆ ਵੀ ਸੀ, ਅਤੇ ਬਾਣੀ ਦੇ ਨਾਲ ਜੁੜ ਕੇ ਉਹ ਆਪਣਾ ਅਜਿਹਾ ਜੀਵਨ ਬਣਾ ਲੈਂਦੇ ਸਨ, ਉਹਨਾਂ ਨੂੰ ਆਪਣਾ ਸਰੀਰ ਵੀ ਆਪਣਾ ਨਹੀਂ ਲੱਗਦਾ ਸੀ। ਇਹਨੂੰ ਵੀ ਕਹਿੰਦੇ ਸਨ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਹੇ ਸਤਿਗੁਰ ਜੀ, ਹੇ ਅਕਾਲ ਪੁਰਖ ਜੀ, ਇਹ ਜੋ ਸਰੀਰ ਹੈ ਇਹ ਵੀ ਤੁਹਾਡਾ ਹੀ ਹੈ। ਜਦੋਂ ਜ਼ਰੂਰਤ ਪਈ ਤੁਹਾਨੂੰ ਅਸੀਂ ਸਮਰਪਿਤ ਕਰ ਦਿੱਤਾ ਹੈ, ਜਿੱਥੇ ਮਰਜ਼ੀ ਇਹਨੂੰ ਝੋਕ ਦਿਓ। ਸੋ ਗੁਰੂ ਪਿਆਰਿਓ, ਇਸੇ ਕਰਕੇ ਸਾਡੇ ਬਜ਼ੁਰਗ, ਸਾਡੇ ਵੱਡੇ ਵਡੇਰੇ ਸਤਿਗੁਰਾਂ ਦੇ ਨਾਲ ਜੁੜ ਕੇ ਕੁਰਬਾਨੀਆਂ ਪਾ ਗਏ ਸਨ। ਅਸੀਂ ਤਾਂ ਕੁਰਬਾਨੀ ਕੀ ਦੇਣੀ ਹੈ, ਅਸੀਂ ਤਾਂ ਸਤਿਗੁਰਾਂ ਨਾਲ ਨਹੀਂ ਨਾ ਅਜੇ ਤੱਕ ਜੁੜੇ। ਜੁੜਦੇ ਉਹ ਨੇ ਜਿਹੜੇ ਬਾਣੀ ਨੂੰ ਪੜ੍ਹਦੇ ਨੇ, ਸਮਝਦੇ ਨੇ, ਵਿਚਾਰਦੇ ਨੇ। ਆਓ ਸਤਿਗੁਰ ਰਹਿਮਤ ਕਰਨ, ਕਿਰਪਾ ਕਰਨ, ਸਾਨੂੰ ਵੀ ਬਾਣੀ ਪੜ੍ਹਨ, ਸੁਣਨ, ਸਮਝਣ ਅਤੇ ਬਾਣੀ ਦੇ ਉੱਤੇ ਚੱਲਣ ਦਾ ਸਤਿਗੁਰ ਜੀ ਬਲ ਬਖਸ਼ਣ। ਆਓ ਵਿਚਾਰਾ ਆਰੰਭ ਕਰੀਏ। ਵਿਚਾਰਾ ਆਰੰਭ ਕਰਨ ਤੋਂ ਪਹਿਲਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹੋਈਏ ਨਤਮਸਤਕ, ਦੋਵੇਂ ਹੱਥ ਜੋੜ ਕੇ ਸੀਸ ਝੁਕਾ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪਰਸੋਂ ਆਪ ਜੀ ਦੇ ਨਾਲ ਬੇਨਤੀ ਕੀਤੀ ਸੀ, ਕਿਉਂਕਿ ਪਰਸੋਂ ਦਾ ਜੋ ਦਿਨ ਸੀ ਉਹ ਦੂਜੇ ਪਾਤਸ਼ਾਹ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਵਸ ਸੀ। ਗੁਰੂ ਨਾਨਕ ਮਹਾਰਾਜ ਸੱਚਖੰਡ ਜਾਣ ਤੋਂ ਪਹਿਲਾਂ ਗੁਰਤਾ ਗੱਦੀ ਹੈ ਜਿਹੜੀ, ਉਸ ਗੁਰਤਾ ਗੱਦੀ ਦੇ ਵਾਰਸ ਭਾਈ ਸਾਹਿਬ ਭਾਈ ਲਹਿਣਾ ਜੀ ਨੂੰ ਬਣਾ ਦਿੰਦੇ ਨੇ। ਭਾਈ ਲਹਿਣਾ ਜੀ ਜੋ ਬਾਅਦ ਵਿੱਚ ਗੁਰੂ ਅੰਗਦ ਪਾਤਸ਼ਾਹ ਜੀ ਬਣਦੇ ਨੇ, ਜਿਹੜੇ ਖਡੂਰ ਸਾਹਿਬ ਨਗਰ ਦੇ ਵਿੱਚ ਚਲੇ ਜਾਂਦੇ ਨੇ। ਖਡੂਰ ਸਾਹਿਬ ਨੂੰ ਇਸ ਤਰ੍ਹਾਂ ਵਸਾ ਲੈਂਦੇ ਨੇ ਜਿਵੇਂ ਕੋਈ ਸੱਚਖੰਡ ਹੋਵੇ। ਖਡੂਰ ਤਾਂ ਪਹਿਲਾਂ ਵੀ ਸੀ, ਨਗਰ ਤਾਂ ਪਹਿਲਾਂ ਵੀ ਸੀ, ਪਰ ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਗੁਰੂ ਨਾਨਕ ਮਹਾਰਾਜ ਜੀ ਦੇ ਹੁਕਮਾਂ ਅਨੁਸਾਰ ਖਡੂਰ ਸਾਹਿਬ ਨੂੰ ਵਸਾ ਲੈਂਦੇ ਨੇ ਨਾ, ਤੇ ਗੁਰੂ ਪਿਆਰਿਓ, ਨੂਰ ਅਰਸੋਂ ਕੁਰਸੋਂ ਝਟੀਏ ਵਾਲੀ ਉਹ ਸਥਿਤੀ ਬਣ ਜਾਂਦੀ ਹੈ।
ਤੇ ਉੱਥੇ ਹਮੇਸ਼ਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਜਸ ਹੁੰਦਾ ਹੈ, ਵਡਿਆਈ ਹੁੰਦੀ ਹੈ। ਗੁਰੂ ਦੇ ਲੋਕ ਦਰਸ਼ਨ ਦੀਦਾਰੇ ਕਰਦੇ ਨੇ ਤੇ ਨਾਲ ਹੀ ਉੱਥੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਪਹੁੰਚਦਾ ਹੈ। ਸੋ ਗੁਰੂ ਪਿਆਰਿਓ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਬਾਣੀ ਉਚਾਰਨ ਕਰਦੇ ਨੇ। ਬਾਣੀ ਦੇ ਵਿੱਚ ਬਹੁਤ ਸੋਹਣੇ ਸੋਹਣੇ ਬਾ ਕਮਾਲ ਉਪਦੇਸ਼ ਕਰਦੇ ਨੇ ਤੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਵੀ ਆਪ ਜੀ ਦੇ ਨਾਲ ਸਾਂਝ ਪਾਵਾਂਗੇ।